ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਜੋ ਅਸੀਂ ਸੁਣਦੇ ਰਹਿੰਦੇ ਹਾਂ ਕਿ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਚਾਂਦਨੀ ਚੌਂਕ ਵਿੱਚ ਹੋਈ, ਉਹਨਾਂ ਨੂੰ ਔਰੰਗਜ਼ੇਬ ਨੇ ਸ਼ਹੀਦ ਕਰਵਾਇਆ। ਉਸ ਵੇਲੇ ਔਰੰਗਜ਼ੇਬ ਦੇ ਇਸ ਜ਼ੁਲਮ ਨੂੰ ਵੇਖ ਕੇ ਦਿੱਲੀ ਦੇ ਸਿੱਖ ਡਰ ਗਏ, ਭੈਭੀਤ ਹੋ ਗਏ। ਇਹ ਗੱਲਾਂ ਥੋੜ੍ਹਾ ਵਿਚਾਰ ਕਰਨ ਯੋਗ ਹਨ ਕਿ ਜਦੋਂ ਗੁਰੂ ਸਾਹਿਬ ਸ਼ਹੀਦ ਹੋਏ, ਉਸ ਤੋਂ ਬਾਅਦ ਗੁਰੂ ਦੇ ਸਿੱਖਾਂ ਨੇ ਰਲ ਕੇ ਇੱਕ ਮੀਟਿੰਗ ਕੀਤੀ ਕਿ ਜੋ ਮਰਜ਼ੀ ਹੋ ਜਾਵੇ, ਸਾਡੀਆਂ ਜਾਨਾਂ ਚਲੀਆਂ ਜਾਣ, ਪਰ ਅਸੀਂ ਗੁਰੂ ਸਾਹਿਬ ਦਾ ਪਵਿੱਤਰ ਸੀਸ ਅਤੇ ਧੜ ਜਿਹੜਾ ਆ ਉਸ ਨੂੰ ਚਾਂਦਨੀ ਚੌਂਕ ਵਿੱਚ ਰੁਲਣ ਨਹੀਂ ਦਿੱਤਾ ਜਾਵੇਗਾ, ਉਸ ਦੀ ਪੂਰੀ ਸੇਵਾ ਸੰਭਾਲ ਕੀਤੀ ਜਾਵੇਗੀ। ਇਸ ਕਾਰਜ ਨੂੰ ਸੰਪੂਰਨ ਕਰਨ ਲਈ ਜੋ ਗੁਰੂ ਦੇ ਸਿੱਖ ਰਾਜਾ ਜੈ ਸਿੰਘ ਦੇ ਕਿਲ੍ਹੇ ਦੇ ਨਾਲ ਲੱਗਦੇ ਇਲਾਕਿਆਂ ਵਿੱਚ ਰਹਿੰਦੇ ਸਨ, ਉਹਨਾਂ ਦੀ ਕਾਫੀ ਉੱਥੇ ਵਸੋਂ ਹੋ ਗਈ ਸੀ। ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਵੇਲੇ ਤੋਂ ਹੀ ਰਾਜਾ ਜੈ ਸਿੰਘ ਦੇ ਕਿਲ੍ਹੇ ਦੇ ਨਾਲ ਨਾਲ ਸਿੱਖਾਂ ਨੇ ਆਪਣੇ ਘਰ ਵਸਾਏ ਹੋਏ ਸਨ, ਜਿਵੇਂ ਕਿ ਰਾ ਰਾਏਸਾਨਾ, ਭੋਗਲ, ਚਾਂਦਨੀ ਚੌਂਕ ਅਤੇ ਜਾਮਾ ਮਸਜਿਦ ਦੇ ਨੇੜੇ ਕੂਚਾ ਦਲਵਾਲੀ, ਇਹਨਾਂ ਵਿੱਚ ਸਿੱਖਾਂ ਦੇ ਕਾਫੀ ਘਰ ਸਨ। ਇਹਨਾਂ ਵਿੱਚੋਂ ਹੀ ਭਾਈ ਨਾਨੂ ਜੀ, ਭਾਈ ਨਾਨੂ ਰਾਏ ਛੀਪੇ ਸਿੱਖ, ਜਿਨ੍ਹਾਂ ਦੇ ਬਾਪ ਦਾ ਨਾਮ ਮਾਘੇ ਸੀ, ਬਾਘੇ ਸੀ, ਭਾਈ ਜੈਤਾ ਜੀ ਇਹ ਕੂਚਾ ਦਲਵਾਲੀ ਵਿੱਚ ਰਹਿੰਦੇ ਸਨ। ਭਾਈ ਊਦਾ ਜੀ ਅਤੇ ਭਾਈ ਗੁਰਬਖਸ਼ ਜੀ ਅਤੇ ਭਾਈ ਜੈਤਾ ਜੀ, ਇਹਨਾਂ ਨੇ ਆਪਣੇ ਅੱਖੀਂ ਗੁਰੂ ਸਾਹਿਬ ਨੂੰ ਸ਼ਹੀਦ ਹੁੰਦੇ ਦੇਖਿਆ ਸੀ ਅਤੇ ਇਹਨਾਂ ਨੇ ਉਸੇ ਵੇਲੇ ਸੰਕਲਪ ਲਿਆ ਕਿ ਗੁਰੂ ਸਾਹਿਬ ਦਾ ਪਵਿੱਤਰ ਧੜ ਅਤੇ ਸੀਸ ਜਿਹੜਾ ਇਹਦੀ ਸੰਭਾਲਣ ਦੀ ਸੇਵਾ ਕੀਤੀ ਜਾਊਗੀ। ਉਸੇ ਰਾਤ ਹੀ ਭਾਈ ਲਾਲੂ ਜੀ ਦੇ ਭਾਈ ਨਾਨੂ ਜੀ ਦੇ ਘਰ ਇਹਨਾਂ ਦੀ ਇੱਕ ਮੀਟਿੰਗ ਹੋਈ, ਜਿਸ ਵਿੱਚ ਭਾਈ ਗੁਰਬਖਸ਼ ਜੀ, ਭਾਈ ਊਦਾ ਜੀ, ਭਾਈ ਜੈਤਾ ਜੀ, ਇਹ ਸਾਰੇ ਉੱਥੇ ਇਕੱਠੇ ਹੋ ਕੇ ਇਹਨਾਂ ਨੇ ਇੱਕ ਮਤ ਵਿਚਾਰ ਵਟਾਂਦਰਾ ਕਰਕੇ ਭਾਈ ਨਾਨੂ ਜੀ ਨੇ ਸਲਾਹ ਦਿੱਤੀ ਕਿ ਇਸ ਕਾਰਜ ਨੂੰ ਸੰਪੂਰਨ ਕਰਨ ਲਈ ਗੁਰੂ ਦੇ ਪਿਆਰੇ ਸਿੱਖ ਜੋ ਕਿ ਅਨੰਨ ਸ਼ਰਧਾਲੂ ਹਨ, ਭਾਈ ਲੱਖੀ ਦਾਸ ਜੀ ਦੀ ਵੀ, ਜਿਨ੍ਹਾਂ ਦਾ ਅੱਜ ਕੱਲ੍ਹ ਨਾਮ ਭਾਈ ਲੱਖੀ ਸ਼ਾਹ ਵਣਜਾਰਾ ਹੀ ਸੁਣਦੇ ਹਾਂ, ਇਸ ਨਾਮ ਨਾਲ ਜਾਣਦੇ ਹਾਂ, ਇਹਨਾਂ ਦੀ ਸਹਾਇਤਾ ਵੀ ਲਈ ਜਾਵੇ। ਅਤੇ ਇਹ ਸਾਰੇ ਭਾਈ ਲੱਖੀ ਦਾਸ ਜੀ ਜੋ ਕਿ ਉਸ ਵੇਲੇ ਆਪਣੇ ਵਪਾਰ ਲਈ ਨਾਰਨੌਲ ਤੋਂ ਸਮਾਨ ਲੈ ਕੇ ਆਪਣੇ ਗੱਡਿਆਂ 'ਤੇ ਲੱਦ ਕੇ ਜਮਨਾ ਦੇ ਕਿਨਾਰੇ ਖੜ੍ਹੇ ਸਨ, ਉੱਥੇ ਵਿਸ਼ਰਾਮ ਕਰ ਰਹੇ ਸਨ। ਇਹ ਸਾਰੇ ਰਾਤ ਨੂੰ ਉਸਦੇ ਵਿਸ਼ਰਾਮ ਵਾਲੇ ਡੇਰੇ ਵੱਲ ਚੱਲ ਪਏ। ਉੱਥੇ ਜਾ ਕੇ ਭਾਈ ਲੱਖੀ ਦਾਸ ਜੀ ਨੂੰ ਇਹਨਾਂ ਨੇ ਜਦੋਂ ਸਾਰੀ ਵਿਥਿਆ ਸੁਣਾਈ, ਭਾਈ ਲੱਖੀ ਦਾਸ ਜੀ ਨੇ ਆਪਣਾ ਇੱਕ ਗੱਡਾ ਲਿਆ ਅਤੇ ਇਹਨਾਂ ਦੇ ਨਾਲ ਚਾਂਦਨੀ ਚੌਂਕ ਵੱਲ ਨੂੰ ਚਾਲੇ ਪਾ ਦਿੱਤੇ। ਗੁਰੂ ਦੇ ਸਿੱਖ ਜਦੋਂ ਗੁਰੂ ਦਾ ਓਟ ਆਸਰਾ ਲੈ ਕੇ ਚੱਲਦੇ ਹਨ ਤਾਂ ਗੁਰੂ ਵੀ ਉਹਨਾਂ ਦੇ ਕਾਰਜ ਵਿੱਚ ਸਹਾਈ ਹੁੰਦੇ ਹਨ। ਉਸ ਦਿਨ ਜੋ ਰਾਤ ਨੂੰ ਮੌਸਮ ਸੀ ਉਹ ਵੀ ਬੜਾ ਝੱਖੜ ਝੇੜ ਚੱਲ ਰਿਹਾ ਸੀ, ਤੂਫਾਨ, ਮੀਂਹ, ਬਾਰਿਸ਼ ਹੋ ਰਹੀ ਸੀ ਔਰ ਉਸ ਮੌਸਮ ਨੇ ਵੀ ਇਹਨਾਂ ਸਿੱਖਾਂ ਦਾ ਕਾਫੀ ਸਾਥ ਦਿੱਤਾ। ਭਾਈ ਲੱਖੀ ਦਾਸ ਅਤੇ ਉਹਨਾਂ ਦਾ ਬੇਟਾ ਗੋਧੂ, ਭਾਈ ਲੱਖੀ ਦਾਸ ਦੇ ਬਾਪ ਦਾ ਨਾਂ ਗੋਧੂ ਸੀ ਅਤੇ ਉਹਨਾਂ ਦੇ ਭਾਈ ਲੱਖੀ ਦਾਸ ਦੇ ਦੋ ਪੁੱਤਰ ਭਾਈ ਨਿਗਾਹੀਆ ਅਤੇ ਭਾਈ ਹੇਮਾ, ਇਹਨਾਂ ਦੇ ਨਾਲ ਭਾਈ ਹਾੜੀ ਅਤੇ ਭਾਈ ਧੁੰਮਾ ਬੇਟਾ ਕਾਹਨੇ ਕਾ। ਇਹ ਜਦੋਂ ਚਾਂਦਨੀ ਚੌਂਕ ਵਿੱਚ ਗੱਡੇ ਦੇ ਨਾਲ ਪਹੁੰਚੇ, ਬੜੀ ਫੁਰਤੀ ਨਾਲ ਇਹਨਾਂ ਨੇ ਜਿਹੜਾ ਗੁਰੂ ਸਾਹਿਬ ਦਾ ਪਵਿੱਤਰ ਧੜ ਸੀ ਉਹਨੂੰ ਆਪਣੇ ਗੱਡੇ ਵਿੱਚ ਲੱਦ ਲਿਆ ਅਤੇ ਆਪਣੇ ਘਰ ਰਾਇਸਾਨਾ ਵੱਲ ਨੂੰ ਵਾਹ ਜਾਣਾ ਸ਼ੁਰੂ ਕਰ ਲਿਆ। ਉੱਥੇ ਜਾ ਕੇ ਭਾਈ ਲੱਖੀ ਦਾਸ ਨੇ ਜੋ ਵਪਾਰ ਲਈ ਸਮਾਨ ਗੱਡੇ ਵਿੱਚ ਲੱਦਿਆ ਹੋਇਆ ਸੀ ਉਹਨੂੰ ਆਪਣੇ ਘਰ ਵਿੱਚ ਰੱਖਿਆ ਅਤੇ ਭਾਈ ਗੁਰੂ ਸਾਹਿਬ ਦਾ ਪਵਿੱਤਰ ਧਾਰ ਧੜ ਆਪਣੇ ਘਰ ਵਿੱਚ ਰੱਖ ਕੇ ਅਤੇ ਆਪਣੇ ਘਰ ਨੂੰ ਅੱਗ ਲਗਾ ਦਿੱਤੀ। ਇਸ ਤਰ੍ਹਾਂ ਭਾਈ ਇਹਨਾਂ ਲੱਖੀ ਦਾਸ ਨੇ ਗੁਰੂ ਦਾ ਗੁਰੂ ਸਾਹਿਬ ਦੇ ਧੜ ਦਾ ਸੰਸਕਾਰ ਕੀਤਾ। ਇਹ ਸਾਰਾ ਕਾਰਜ ਅਜੇ ਅੱਧੀ ਘੜੀ ਰਾਤ ਰਹਿੰਦੀ ਸੀ, ਇਸ ਤੋਂ ਪਹਿਲਾਂ ਹੀ ਇਹਨਾਂ ਨੇ ਸੰਪੂਰਨ ਕਰ ਲਿਆ। ਉੱਧਰ ਭਾਈ ਜੈਤਾ ਜੀ, ਭਾਈ ਇਹਨਾਂ ਦੇ ਪਿਤਾ ਦਾ ਨਾਮ ਆਗਿਆ ਸੀ ਅਤੇ ਭਾਈ ਨਾਨੂ ਇਹ ਬੇਟਾ ਬਾਘੇ ਦਾ ਸੀ, ਭਾਈ ਊਦਾ ਬੇਟਾ ਖੇਮੇ ਦਾ। ਇਹ ਚਾਰ ਜਣੇ ਭਾਈ ਨਾ ਜੈਤਾ ਜੀ, ਉਹਨਾਂ ਦੇ ਪਿਤਾ ਭਾਈ ਆਗਿਆ ਜੀ, ਭਾਈ ਨਾਨੂ ਜੀ ਅਤੇ ਭਾਈ ਊਦਾ ਜੀ, ਇਹਨਾਂ ਨੇ ਗੁਰੂ ਸਾਹਿਬ ਦਾ ਪਵਿੱਤਰ ਸੀਸ ਜਿਹੜਾ ਆ ਇਹਨਾਂ ਨੂੰ ਇਹਨਾਂ ਨੇ ਆਪ ਸੀਸ ਨੂੰ ਚੁੱਕਣਾ ਕੀਤਾ ਅਤੇ ਆਪ ਭਾਈ ਜੈਤਾ ਜੀ ਦੇ ਘਰ ਵੱਲ ਚਲੇ ਗਏ। ਇੱਥੋਂ ਭਾਈ ਜੈਤਾ ਜੀ ਅਤੇ ਭਾਈ ਊਦਾ ਜੀ ਅਤੇ ਭਾਈ ਨਾਨੂ ਜੀ, ਇਹਨਾਂ ਤਿੰਨਾਂ ਨੇ ਇੱਕ ਵਿਉਂਤ ਬਣਾਈ ਕਿ ਭਾਈ ਜੈਤਾ ਜੀ ਗੁਰੂ ਜੀ ਦਾ ਪਵਿੱਤਰ ਸੀਸ ਲੈ ਕੇ ਜੋ ਸ਼ੇਰਸ਼ਾਹ ਸੂਰੀ ਮਾਰਗ ਹੈ, ਜਰਨੈਲੀ ਸੜਕ ਹੈ ਜਿਹੜੀ, ਉਹਦੇ ਨਾਲ ਨਾਲ ਪਿੰਡਾਂ ਦੇ ਵਿੱਚ ਦੀ ਜਾਣਗੇ ਅਤੇ ਭਾਈ ਨਾਨੂ ਜੀ ਅਤੇ ਭਾਈ ਊਦਾ ਜੀ ਇੱਕ ਸਿੱਖ ਅੱਗੇ ਦੇ ਇੱਕ ਸਿੱਖ ਭਾਈ ਜੈਤਾ ਜੀ ਦੇ ਪਿੱਛੇ ਇਹਨਾਂ ਦੀ ਰਖਵਾਲੀ ਕਰਦੇ ਹੋਏ ਅਨੰਦਪੁਰ ਸਾਹਿਬ ਵੱਲ ਨੂੰ ਜਾਣਗੇ। ਇਹਨਾਂ ਨੇ ਵੀ ਅਜੇ ਕਾਫੀ ਰਾਤ ਰਹਿੰਦੀ ਸੀ, ਇਹਨਾਂ ਨੇ ਆਪਣੇ ਘਰ ਤੋਂ ਅਨੰਦਪੁਰ ਸਾਹਿਬ ਵੱਲ ਨੂੰ ਚਾਲੇ ਪਾ ਦਿੱਤੇ, ਕਿਉਂਕਿ ਇਹਨਾਂ ਆਪਾਂ ਜਾਣਦੇ ਹੀ ਹਾਂ ਕਿ ਜਦੋਂ ਇੰਨੀ ਸਖਤ ਪਹਿਰਿਆਂ ਦੇ ਵਿੱਚ, ਸਖਤ ਹੁਕਮਾਂ ਦੇ ਵਿੱਚ ਉਹ ਚਾਂਦਨੀ ਚੌਂਕ ਨੂੰ ਘੇਰਿਆ ਹੋਵੇ ਅਤੇ ਉਹਦੇ ਵਿੱਚੋਂ ਗੁਰੂ ਸਾਹਿਬ ਦਾ ਸੀਸ ਅਤੇ ਧੜ ਜਿਹੜਾ ਆ ਉਹ ਸਿੱਖ ਉਠਾ ਕੇ ਲੈ ਜਾਣ ਅਤੇ ਰੋਹ ਦੇ ਉਹ ਸਰਕਾਰ ਵਿੱਚ ਵਧਣਾ ਹੀ ਸੀ। ਇਸ ਤੋਂ ਇਹ ਰੋਹ ਦਾ ਮੁਕਾਬਲਾ ਕਰਨ ਤੋਂ ਪਹਿਲਾਂ ਪਹਿਲਾਂ ਇਹ ਸਿੱਖ ਚਾਹੁੰਦੇ ਸਨ ਕਿ ਸਾਡਾ ਜਿਹੜਾ ਇਹ ਕਾਰਜ ਹੈ ਸੰਪੂਰਨ ਹੋ ਜਾਵੇ। ਇਹ ਸਿੱਖਾਂ ਦੀ ਦਲੇਰੀ ਔਰੰਗਜ਼ੇਬ ਨੂੰ ਪਤਾ ਲੱਗੀ। ਉਸ ਤੋਂ ਬਾਅਦ ਔਰੰਗਜ਼ੇਬ ਦੇ ਉੱਪਰ ਜੋ ਹੋਇਆ, ਦਸ ਜੁਲਾਈ ਨੂੰ ਸੋਲਾਂ ਸੌ ਛਿਹੱਤਰ ਨੂੰ, ਇਸ ਤੋਂ ਪਹਿਲਾਂ ਛੱਬੀ ਨਵੰਬਰ ਸੋਲਾਂ ਸੌ ਪਝੱਤਰ ਨੂੰ ਜਿਹੜਾ ਕਾਜੀ ਸੀ ਅਬਦੁਲ ਵਹਾਬ ਬੋਹਰਾ, ਜਿਸ ਨੇ ਗੁਰੂ ਜੀ ਨੂੰ ਸ਼ਹੀਦ ਕੀਤਾ ਸੀ, ਉਹ ਉਸੇ ਦਿਨ ਹੀ ਮੰਜੀ 'ਤੇ ਪੈ ਗਿਆ।
ਉਹ ਮਾਨਸਿਕ ਰੋਗੀ ਹੋ ਗਿਆ ਤੜਫ ਤੜਫ ਕੇ, ਅਤੇ ਉਹਨੇ ਛੱਬੀ ਨਵੰਬਰ ਸੋਲਾਂ ਸੌ ਪਝੱਤਰ ਨੂੰ ਉਸ ਦਾ ਅੰਤ ਹੋ ਗਿਆ। ਉਸ ਵੇਲੇ ਤੇਤੀ ਲੱਖ ਰੁਪਈਆ ਉਹਨਾਂ ਦਿਨਾਂ ਵਿੱਚ ਉਹਦੇ ਕੋਲ ਸੀ ਅਤੇ ਅਨੇਕਾਂ ਸੇਰ ਵਜਨ ਦਾ ਸੋਨਾ, ਚਾਂਦੀ ਅਤੇ ਮਹਿਲ, ਇਹ ਸਭ ਕੁਝ ਉਸਨੇ ਰਿਸ਼ਵਤ ਨਾਲ ਇਕੱਠੇ ਕੀਤੇ ਹੋਏ ਸਨ। ਅਤੇ ਉਹ ਕਾਜੀ ਅਬਦੁਲ ਵਹਾਬ ਵੋਹਰਾ ਜਿਹੜਾ ਆ, ਉਹ ਇਹ ਸਾਰਾ ਕੁਝ ਛੱਡ ਕੇ ਇਸ ਦੁਨੀਆ ਤੋਂ ਚੱਲਦਾ ਬਣਿਆ। ਹੁਣ ਔਰੰਗਜ਼ੇਬ ਨਾਲ ਕੀ ਵਾਪਰੀ, ਦਿੱਲੀ ਦੇ ਸਿੱਖਾਂ ਵਿੱਚ ਕਿੰਨਾ ਕੁ ਰੋਹ ਸੀ, ਉਸ ਬਾਰੇ ਵੀ ਤੁਹਾਨੂੰ ਦੱਸਦੇ ਹਾਂ ਕਿ ਦਸ ਜੁਲਾਈ ਸੋਲਾਂ ਸੌ ਛਿਹੱਤਰ ਨੂੰ ਔਰੰਗਜ਼ੇਬ ਆਪਣੀ ਸਵਾਰੀ 'ਤੇ ਚਾਂਦਣੀ ਚੌਂਕ 'ਚੋਂ ਲੰਘ ਰਿਹਾ ਸੀ ਅਤੇ ਉੱਥੇ ਇੱਕ ਸਿੱਖ ਨੇ ਇੱਕ ਡੰਡਾ ਵਗਾਹ ਕੇ ਔਰੰਗਜ਼ੇਬ ਦੇ ਵੱਲ ਮਾਰਿਆ, ਜੋ ਉਹਦੇ ਸ਼ਾਹੀ ਛਤਰ ਦੇ ਅਗਲੇ ਹਿੱਸੇ ਵਿੱਚ ਜਾ ਵੱਜਾ। ਪਰ ਉਸ ਉਸ ਨੂੰ ਭਾਵੇਂ ਜ਼ਿਆਦਾ ਨੁਕਸਾਨ ਨਹੀਂ ਹੋਇਆ, ਪਰ ਉਸ ਸਿੱਖ ਨੂੰ ਬੜੇ ਤਸੀਹੇ ਝੱਲਣੇ ਪਏ। ਉਸਨੂੰ ਬੜੇ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਗਿਆ। ਇਸ ਤੋਂ ਬਾਅਦ ਇੱਕ ਹਮਲਾ ਹੋਰ ਔਰੰਗਜ਼ੇਬ 'ਤੇ ਦੋ ਨਵੰਬਰ ਸੋਲਾਂ ਸੌ ਛਿਹੱਤਰ ਨੂੰ ਜਾਮਾ ਮਸਜਿਦ ਦੀਆਂ ਪੌੜੀਆਂ ਉਤਰਦਿਆਂ ਹੋਇਆਂ ਜਦੋਂ ਔਰੰਗਜ਼ੇਬ ਆਪਣੇ ਘੋੜੇ 'ਤੇ ਚੜ੍ਹਨ ਲੱਗਾ, ਉਸ ਵੇਲੇ ਇੱਕ ਸਿੱਖ ਨੰਗੀ ਤਲਵਾਰ ਲੈ ਕੇ ਇਹਦੇ ਵੱਲ ਦੌੜਿਆ, ਇਸ 'ਤੇ ਹਮਲਾ ਕੀਤਾ, ਪਰ ਔਰੰਗਜ਼ੇਬ ਦੇ ਸਿਪਾਹੀਆਂ ਨੇ, ਜਿਹੜੇ ਉਹਦੇ ਰਖਵਾਲੇ ਸਨ, ਉਹਨਾਂ ਨੇ ਫੜ ਕੇ ਉਹ ਸਿੱਖ ਨੂੰ ਅਤੇ ਰਣਭੰਬੋਰ ਦੇ ਕਿਲ੍ਹੇ ਵਿੱਚ ਲਿਜਾ ਕੇ ਉੱਥੇ ਤਸੀਹੇ ਦੇ ਦੇ ਕੇ ਉਸ ਨੂੰ ਸ਼ਹੀਦ ਕਰ ਦਿੱਤਾ। ਇੱਕ ਹਮਲਾ ਹੋਰ ਉੱਨੀ ਫਰਵਰੀ ਸੋਲਾਂ ਸੌ ਸਤੱਤਰ ਈਸਵੀ ਨੂੰ, ਜਦੋਂ ਕਿ ਜਿਹੜਾ ਔਰੰਗਜ਼ੇਬ ਆ ਉਹ ਜਮਨਾ ਵਿਖੇ ਕਿਸ਼ਤੀ ਦੇ ਵਿੱਚ ਸੈਰ ਕਰ ਰਿਹਾ ਸੀ। ਜਦੋਂ ਕਿਸ਼ਤੀ ਦੇ ਵਿੱਚੋਂ ਉਤਰਿਆ ਤੇ ਇੱਕ ਸਿੱਖ ਨੇ ਔਰੰਗਜ਼ੇਬ ਦੇ ਸਿਰ ਵੱਲ ਦੋ ਇੱਟਾਂ ਚੱਕ ਕੇ ਮਾਰੀਆਂ। ਇੱਕ ਇੱਟ ਜਿਹੜੀ ਆ ਔਰੰਗਜ਼ੇਬ ਦੇ ਸਿੰਘਾਸਨ 'ਤੇ ਵੱਜੀ ਅਤੇ ਉਹ ਵੀ ਸਿੱਖ ਨੂੰ ਇਹਦੇ ਰਖਵਾਲਿਆਂ ਨੇ ਫੜ ਕੇ ਬੜਾ ਤਸ਼ੱਦਦ ਕਰਕੇ ਸ਼ਹੀਦ ਕਰ ਦਿੱਤਾ ਗਿਆ।
ਔਰੰਗਜ਼ੇਬ ਇਹ ਸਭ ਕੁਝ ਦੇਖ ਰਿਹਾ ਸੀ। ਗੁਰੂ ਸਾਹਿਬ ਦਾ ਧੜ, ਪਵਿੱਤਰ ਧੜ, ਪਵਿੱਤਰ ਸੀਸ, ਉੱਧਰੋਂ ਭਾਈ ਮਤੀ ਦਾਸ, ਭਾਈ ਦਿਆਲ ਦਿਆਲਾ ਜੀ, ਭਾਈ ਸਤੀ ਦਾਸ, ਇਹਨਾਂ ਦੇ ਸਰੀਰ ਵੀ ਸਿੱਖਾਂ ਨੇ ਸਾਂਭ ਕੇ ਅਤੇ ਗਲੀਆਂ ਵਿੱਚ ਰੁਲਣ ਨਹੀਂ ਦਿੱਤੇ। ਅੰਦਰੋਂ ਅੰਦਰ ਹੀ ਇਹਨੂੰ ਬੜਾ ਡਰ ਸੀ ਕਿ ਸਿੱਖਾਂ ਵਿੱਚ ਰੋਹ ਪੈਦਾ ਹੋ ਰਿਹਾ। ਇਹਨੇ ਸਿੱਖਾਂ ਵਿੱਚ ਰੋਹ ਨਾ ਵਧੇ ਬੜੀ ਸਖਤੀ ਕੀਤੀ, ਪਰ ਫਿਰ ਵੀ ਇੰਨਾ ਕੁਛ ਹੁੰਦਾ ਵੇਖ ਕੇ ਇਹ ਇੰਨਾ ਡਰ ਗਿਆ ਕਿ ਇੱਕ ਦਿਨ ਇਹ ਦਸੰਬਰ ਵਾਹਿਗੁਰੂ ਇੰਨਾ ਕੁਛ ਦੇਖਦਾ ਹੋਇਆ ਇੰਨਾ ਭੈਭੀਤ ਡਰ ਗਿਆ ਏ ਕਿ ਇਹ ਦਸੰਬਰ ਸੋਲਾਂ ਸੌ ਛਿਹੱਤਰ ਸਤੱਤਰ ਨੂੰ ਉਹ ਦੱਖਣ ਵੱਲ ਚਲਾ ਗਿਆ ਅਤੇ ਮੁੜ ਦਿੱਲੀ ਵਾਪਸ ਨਹੀਂ ਆਇਆ। ਉੱਥੇ ਹੀ ਸਤਾਰਾਂ ਸੌ ਸਨ ਈਸਵੀ ਵਿੱਚ ਇਹਦੀ ਮੌਤ ਹੋ ਗਈ। ਪਰ ਸਿੱਖਾਂ ਦੀ ਦਲੇਰੀ, ਸਿੱਖਾਂ ਦੇ ਹੌਸਲੇ, ਜੋ ਗੁਰੂ ਸਾਹਿਬ ਦੀ ਕਿਰਪਾ ਨਾਲ ਇਸ ਸਿੱਖ ਮੱਤ ਨੂੰ ਗੁਰੂ ਨਾਨਕ ਸਾਹਿਬ ਦੇ ਥਾਪੜਾ ਹੈ। ਗੁਰਸਿੱਖਾਂ ਦੇ ਵਿੱਚ ਇੰਨਾ ਗੁਰੂ ਘਰ ਲਈ ਪਿਆਰ ਆ, ਇਹ ਕਿਤੇ ਵੀ ਰਹਿਣ ਉਸ ਨਿਰੰਕਾਰ ਦੇ ਡਰ ਵਿੱਚ ਰਹਿੰਦੇ ਹੋਏ ਜ਼ੁਲਮ ਕਰਨ ਵਾਲਿਆਂ ਨੂੰ ਬਖਸ਼ਦੇ ਨਹੀਂ ਹਨ। ਇਹ ਕਹਿਣਾ ਗਲਤ ਹੈ ਕਿ ਦਿੱਲੀ ਦੇ ਸਿੱਖ ਜਿਹੜੇ ਆ ਉਹ ਔਰੰਗਜ਼ੇਬ ਤੋਂ ਡਰ ਗਏ ਸਨ। ਜੇ ਡਰਦੇ ਹੁੰਦੇ ਤੇ ਇਸ ਤਰ੍ਹਾਂ ਸ਼ਹੀਦ ਸਿੱਖਾਂ ਦੇ ਸਰੀਰ ਦੀ ਸੰਭਾਲ, ਗੁਰੂ ਸਾਹਿਬ ਦਾ ਪਵਿੱਤਰ ਸੀਸ ਅਤੇ ਧੜ, ਉਸ ਦੀ ਸੰਭਾਲ, ਉਸ ਤੋਂ ਬਾਅਦ ਔਰੰਗਜ਼ੇਬ ਦੇ ਉੱਪਰ ਹਮਲੇ ਹੋਣੇ, ਇਹ ਗੁ ਗੁਰਸਿੱਖਾਂ ਦੇ ਹੌਸਲੇ ਵੱਲ ਇਸ਼ਾਰਾ ਕਰਦੇ ਹਨ ਕਿ ਗੁਰੂ ਦੇ ਸਿੱਖ ਕਦੀ ਜ਼ੁਲਮ ਦੇ ਅੱਗੇ ਝੁਕਦੇ ਨਹੀਂ ਹਨ। ਗੁਰੂ ਦੀ ਕਿਰਪਾ ਨਾਲ ਗੁਰੂ ਦੇ ਭਾਣੇ ਵਿੱਚ ਇਹ ਆਪਣੀਆਂ ਮੰਜ਼ਲਾਂ ਸਰ ਕਰਦੇ ਜਾਂਦੇ ਹਨ। ਇਸ ਜਿਹੜੀ ਇਤਿਹਾਸ ਆ ਸਿੱਖਾਂ ਦਾ, ਔਰੰਗਜ਼ੇਬ ਤੱਕ ਇਹਨਾਂ ਦੇ ਹੌਸਲੇ ਨੂੰ ਵੇਖ ਕੇ ਡਰਦਾ ਹੋਇਆ ਪੰਜਾਬ ਛੱਡ ਕੇ, ਦਿੱਲੀ ਛੱਡ ਕੇ ਅਤੇ ਮਹਾਰਾਸ਼ਟਰ ਵੱਲ ਚਲਾ ਗਿਆ, ਦੱਖਣ ਵੱਲ ਚਲਾ ਗਿਆ, ਜਿਹੜਾ ਮੁੜ ਵਾਪਸ ਨਹੀਂ ਆਇਆ। ਸੋ ਇੰਨੀਆਂ ਕੁ ਬੇਨਤੀਆਂ, ਇੰਨਾ ਕੁ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਦਾ ਹੋਇਆ ਕਿ ਗੁਰੂ ਦੇ ਸਿੱਖ ਕਦੇ ਭੈਭੀਤ ਨਹੀਂ ਹੁੰਦੇ, ਕਦੇ ਜ਼ੁਲਮ ਅੱਗੇ ਝੁਕਦੇ ਨਹੀਂ ਹੈ, ਵੈਰੀਆਂ ਦੇ ਨਾਲ ਡਟ ਕੇ ਮੁਕਾਬਲਾ ਕਰਦੇ ਆ ਅਤੇ ਗੁਰੂ ਘਰਾਂ 'ਤੇ ਸਿੱਖ ਗੁਰ ਗੁਰੂਆਂ 'ਤੇ ਗੁਰਸਿੱਖਾਂ 'ਤੇ ਕੀਤੇ ਹੋਏ ਹਮਲਿਆਂ ਦਾ ਜਵਾਬ ਜਿਹੜਾ ਆ ਇਹ ਜ਼ਰੂਰ ਲੈਂਦੇ, ਬਾਜੀ ਜ਼ਰੂਰ ਮੋੜਦੇ ਆ। ਸੋ ਗੁਰੂ ਕਿਰਪਾ ਕਰੇ ਇਸ ਸਿੱਖ ਕੌਮ ਨੂੰ ਇਸੇ ਤਰ੍ਹਾਂ ਗੁਰੂ ਘਰਾਂ ਦੇ ਨਾਲ ਪਿਆਰ ਸਤਿਕਾਰ ਹਿਰਦੇ ਵਿੱਚ ਬਣਿਆ ਰਵੇ, ਗੁਰੂ ਦੀ ਕਿਰਪਾ ਇਹਨਾਂ 'ਤੇ ਵਰਤਦੀ ਰਵੇ ਅਤੇ ਜ਼ੁਲਮ ਦੇ ਅੱਗੇ ਕਦੀ ਜ਼ਾਲਮ ਦੇ ਅੱਗੇ ਝੁਕਣ ਨਾ। ਇਹੀ ਅਰਦਾਸਾਂ ਬੇਨਤੀਆਂ ਸੰਗਤ ਨੂੰ ਕਰਨੀਆਂ ਚਾਹੀਦੀਆਂ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।